ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਨੈ ਪਰਵਾਰੈ ਸੁਧਾਰ। ਸ੍ਰੀ ਜਪੁਜੀ ਸਾਹਿਬ ਵਿੱਚ ਮੰਨੇ ਦੀਆਂ ਪੌੜੀਆਂ ਵਿੱਚ ਇੱਕ ਤੁਕ ਹੈ, ਮੰਨੈ ਪਰਵਾਰੈ ਸੁਧਾਰ। ਆਓ ਇਸ ਤੁਕ ਦੇ ਅਰਥ ਵਿਚਾਰ ਕਰੀਏ। ਸਾਡੇ ਸਮਾਜ ਵਿੱਚ ਇੱਕ ਕਹਾਵਤ ਹੈ ਕਿ ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਬਿਲਕੁਲ ਇਸੇ ਕਹਾਵਤ ਨਾਲ ਮਿਲਦਾ ਗੁਰਬਾਣੀ ਵਿੱਚ ਗੁਰਬਾਣੀ ਦਾ ਸ਼ਬਦ ਹੈ, guru ਜਿਨਾ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇਨ। ਓਏ ਭਾਣੇ ਚੱਲਣ ਆਪਣੇ, ਨਿਤ ਝੂਠੋ ਝੂਠ ਬਲੇਣ। ਜਿਨ੍ਹਾਂ ਨੂੰ ਸਿੱਖਿਆ ਦੇਣ ਵਾਲਾ ਆਪ ਹੀ ਅੰਨ੍ਹਾ ਹੈ, ਉੱਥੇ ਸਿੱਖਿਆ ਲੈਣ ਵਾਲੇ ਵੀ ਅੰਨ੍ਹੇ ਹੋਣਗੇ, ਇਹ ਜ਼ਰੂਰੀ ਹੈ। ਜਿੱਥੇ ਸਿੱਖਿਆ ਦੇਣ ਵਾਲਾ ਹੀ ਅੰਨ੍ਹਾ ਹੋਵੇਗਾ, ਉੱਥੇ ਝੂਠ ਹੀ ਝੂਠ ਹੋਵੇਗਾ। ਇਹ ਸੱਚ ਹੈ। ਗੁਰਬਾਣੀ ਵਿੱਚ ਦੁਨਿਆਵੀ ਮਾਤਾ ਪਿਤਾ ਦੀ ਕੋਈ ਖੁੱਲ੍ਹ ਕੇ ਬਹੁਤੀ ਗੱਲਬਾਤ ਨਹੀਂ ਕੀਤੀ ਗਈ, ਕਿਉਂਕਿ ਗੁਰਬਾਣੀ ਤਾਂ ਸਗੋਂ ਕਹਿੰਦੀ ਹੈ, ਜਨਨ ਪਿਤਾ ਲੋਕ ਸੁਤ ਬਨਿਤਾ ਕੋਇ ਨਾ ਕਿਸ ਕੀ ਧਰਿਆ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਹੇ ਮਨੁੱਖ, ਤੂੰ ਕਿਉਂ ਡਰਦਾ ਹੈ? ਤੂੰ ਕਿਉਂ ਭਉ ਕਰਦਾ ਹੈ? ਕਿਉਂਕਿ ਦੁਨਿਆਵੀ ਮਾਤਾ ਪਿਤਾ, ਧੀਆਂ ਪੁੱਤਰ, ਇਸਤਰੀ, ਸਮਾਜ, ਸਾਰੇ ਰਿਸ਼ਤੇਦਾਰ, ਕੋਈ ਕਿਸੇ ਦਾ ਆਸਰਾ ਨਹੀਂ। ਤੈਨੂੰ ਇਸ ਦੁਨੀਆ ਉੱਤੇ ਪੈਦਾ ਕਰਨ ਵਾਲੇ ਨੇ, ਉਸ ਮਾਲਕ ਨੇ ਤੇਰੇ ਪੈਦਾ ਕਰਨ ਤੋਂ ਪਹਿਲਾਂ ਹੀ ਤੇਰੇ ਨਾਲ ਤੇਰੀ ਲੋੜ ਤੋਂ ਜ਼ਿਆਦਾ ਰਿਜ਼ਕ ਵੀ ਪੈਦਾ ਕੀਤਾ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਗੁਰਬਾਣੀ ਦੁਨਿਆਵੀ ਮਾਤਾ ਪਿਤਾ ਦੀ ਬਹੁਤੀ ਗੱਲ ਨਹੀਂ ਕਰਦੀ। ਗੁਰਬਾਣੀ ਤਾਂ guru ਦੇ ਪਰਿਵਾਰ ਦੀ ਗੱਲ ਕਰਦੀ ਹੈ, guru ਦੀ ਸਿੱਖਿਆ ਦੀ ਗੱਲ ਕਰਦੀ ਹੈ। guru ਦਾ ਪਰਿਵਾਰ ਕਿਹੜਾ ਹੈ? guru ਦਾ ਪਰਿਵਾਰ guru ਦੇ ਸਿੱਖ ਹਨ, guru ਤੋਂ ਸਿੱਖਣ ਵਾਲੇ ਹਨ। ਫਿਰ ਉਹ ਭਾਵੇਂ guru ਦਾ ਧੀ ਪੁੱਤਰ ਹੀ ਕਿਉਂ ਨਹੀਂ, guru ਦੀ ਇਸਤਰੀ ਕਿਉਂ ਨਹੀਂ, guru ਦਾ ਭਰਾ ਕਿਉਂ ਨਹੀਂ, ਉਹ ਸਭ guru ਦੇ ਸਿੱਖ ਹਨ, ਸਿੱਖਣ ਵਾਲੇ ਹਨ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਇੱਥੇ ਗੁਰਬਾਣੀ ਦਾ ਇਹ ਕਹਿਣਾ ਹੈ ਕਿ ਜਿਸ ਮਨੁੱਖ ਦਾ ਮੰਨਣ ਹੋ ਜਾਂਦਾ ਹੈ, ਜੋ ਮਨੁੱਖ ਮੰਨੈ ਤੱਕ ਪਹੁੰਚ ਜਾਂਦਾ ਹੈ, ਮੰਨੈ ਪਰਵਾਰੈ ਸਾਧਾਰ, ਜੋ ਮਨੁੱਖ ਆਪ ਪੂਰਨ ਹੋ ਜਾਂਦਾ ਹੈ, ਜੋ ਮਨੁੱਖ ਜਾਗ ਜਾਂਦਾ ਹੈ, ਜਿਸ ਮਨੁੱਖ ਨੂੰ ਹੋਸ਼ ਪੂਰਵਕ ਜੀਣਾ ਆ ਜਾਂਦਾ ਹੈ, ਜਿਸ ਮਨੁੱਖ ਨੂੰ ਆਪੇ ਦਾ ਗਿਆਨ ਹੋ ਜਾਂਦਾ ਹੈ, ਜੋ ਮਨੁੱਖ guru ਵਰਗਾ ਹੋ ਜਾਂਦਾ ਹੈ, ਉਸ ਦਾ ਮੰਨਣ ਹੋ ਜਾਂਦਾ ਹੈ, ਉਸ ਦਾ ਮਨ ਧਰਮ ਵਿੱਚ ਮੰਨ ਜਾਂਦਾ ਹੈ। ਉਹ ਮਨੁੱਖ, guru ਵਰਗਾ ਹੋਇਆ ਮਨੁੱਖ ਆਪਣੇ ਪਰਿਵਾਰ ਦਾ ਸੁਧਾਰ ਕਰ ਸਕਦਾ ਹੈ। ਇੱਥੇ ਸੁਧਾਰ ਦਾ ਅਰਥ ਹੈ ਧਾਰਮਿਕ ਗੁਣ। ਗੁਰਬਾਣੀ ਦੇ ਮੁਤਾਬਕ ਸੁਧਾਰ ਦਾ ਅਰਥ ਹੈ ਕੋਈ ਧਾਰਮਿਕ ਗੁਣਾਂ ਵਾਲਾ ਹੋ ਜਾਵੇ, ਰੱਬੀ ਗੁਣਾਂ ਵਾਲਾ ਹੋ ਜਾਣਾ। ਜੋ ਮਨੁੱਖ ਆਪ ਰੱਬੀ ਗੁਣਾਂ ਵਾਲਾ, ਧਾਰਮਿਕ ਗੁਣਾਂ ਵਾਲਾ ਹੋ ਜਾਂਦਾ ਹੈ, ਉਸ ਦੇ ਪਰਿਵਾਰ ਵਿੱਚ ਵੀ ਰੱਬੀ ਗੁਣ ਆ ਜਾਂਦੇ ਹਨ। ਉਸ ਦੇ ਪਰਿਵਾਰ ਦੇ ਲੋਕ ਵੀ ਸੱਚ ਦੇ ਧਾਰਨੀ ਹੋ ਜਾਂਦੇ ਹਨ, ਸੱਚ ਵਿੱਚ ਰਹਿ ਕੇ ਜੀਵਨ ਦਾ ਸਫ਼ਰ ਤੈਅ ਕਰਦੇ ਹਨ। ਗੁਰਬਾਣੀ ਦਾ ਫਰਮਾਨ ਹੈ, ਨਾਮ ਰਤੇ ਕੁਲਾਂ ਕਾ ਕਰੈ ਉਧਾਰ। ਨਾਮ ਵਿੱਚ ਰੰਗੇ ਹੋਏ ਮਨੁੱਖ ਹੀ ਆਪਣੀਆਂ ਕੁਲਾਂ ਦਾ ਉਧਾਰ ਕਰਦੇ ਹਨ। ਉਧਾਰ ਦਾ ਅਰਥ ਹੈ ਨਿਰਲੇਪ ਹੋ ਜਾਣਾ, ਉਧਰ ਜਾਣਾ, ਭਵਜਲ ਤੋਂ ਪਾਰ ਹੋ ਜਾਣਾ। ਜਿਨ੍ਹਾਂ ਮਨੁੱਖਾਂ ਨੂੰ ਸੰਸਾਰ ਵਿੱਚ ਉੱਚੇ ਉੱਠ ਕੇ ਨਿਰੰਕਾਰ ਵਿੱਚ ਜੀਣਾ ਆ ਜਾਂਦਾ ਹੈ, ਨਿਰਭਉ ਨਿਰਵੈਰ ਹੋ ਕੇ ਜੀਣਾ ਆ ਜਾਂਦਾ ਹੈ, ਜੋ ਮਨੁੱਖ ਇਸ ਸੰਸਾਰ ਵਿੱਚ ਰਹਿੰਦੇ ਨਿਰਲੇਪ ਹੁੰਦੇ ਹਨ, ਮੁਕਤ ਹੁੰਦੇ ਹਨ, ਉਹਨਾਂ ਮਨੁੱਖਾਂ ਦਾ ਉਧਾਰ ਹੋ ਜਾਂਦਾ ਹੈ, ਉਹ ਮਨੁੱਖ ਉਧਰ ਜਾਂਦੇ ਹਨ, ਉਹਨਾਂ ਮਨੁੱਖਾਂ ਦਾ ਪੂਰਨ ਸੁਧਾਰ ਹੋ ਜਾਂਦਾ ਹੈ। ਮੰਨੈ ਪਰਵਾਰੈ ਸਾਧਾਰ। ਜੇਕਰ ਅਸੀਂ ਇੱਥੇ ਦੁਨਿਆਵੀ ਸੁਧਾਰ ਦੀ ਗੱਲ ਕਰੀਏ ਤਾਂ ਦੁਨਿਆਵੀ ਚੰਗੇ ਗੁਣ ਹਰ ਮਨੁੱਖ ਵਿੱਚ, ਹਰ ਬੱਚੇ ਵਿੱਚ ਹੋਣੇ ਚਾਹੀਦੇ ਹਨ। ਸਮਾਜ ਲਈ ਇਹ ਜ਼ਰੂਰੀ ਹੈ ਕਿ ਹਰ ਕਿਸੇ ਵਿੱਚ ਚੰਗੇ ਗੁਣ ਹੋਣ, ਤਾਂ ਹੀ ਸਮਾਜ ਸੁਖੀ ਹੋ ਸਕਦਾ ਹੈ। ਪਰ ਦੁਨਿਆਵੀ ਚੰਗੇ ਗੁਣ ਅਤੇ ਧਾਰਮਿਕ ਗੁਣ, ਰੱਬੀ ਗੁਣਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਦੁਨਿਆਵੀ ਚੰਗੇ ਗੁਣ ਮਨੁੱਖ ਨੂੰ ਮਾਤਾ ਪਿਤਾ ਕੋਲੋਂ, ਆਪਣੇ ਦਾਦਾ ਦਾਦੀ ਕੋਲੋਂ ਜਾਂ ਸਮਾਜ ਕੋਲੋਂ, ਸਮਾਜ ਦੇ ਲੋਕਾਂ ਕੋਲੋਂ, ਰਿਸ਼ਤੇਦਾਰਾਂ ਕੋਲੋਂ ਮਿਲਦੇ ਹਨ। ਦੁਨਿਆਵੀ ਚੰਗੇ ਗੁਣਾਂ ਨੂੰ ਸੰਸਕਾਰ ਆਖਦੇ ਹਨ। ਸੰਸਕਾਰ ਦਾ ਅਰਥ ਹੈ, ਕੋਈ ਕਹਿੰਦਾ ਹੈ ਕਿ ਇਹ ਕਰਨਾ ਚਾਹੀਦਾ ਹੈ, ਇਹ ਨਹੀਂ ਕਰਨਾ ਚਾਹੀਦਾ, ਇਹ ਕੰਮ ਚੰਗਾ ਹੈ, ਇਹ ਕੰਮ ਮਾੜਾ ਹੈ, ਇਹ ਦੱਸਣਾ ਸੰਸਕਾਰ ਹੈ। ਲੇਕਿਨ ਜੋ ਮਨੁੱਖ ਆਤਮ ਦੇ ਮੰਨਣ ਤੱਕ ਪਹੁੰਚ ਜਾਂਦਾ ਹੈ, ਜਿਸ ਮਨੁੱਖ ਦੀ ਆਤਮਾ ਦਾ ਮੰਨਣ ਹੋ ਜਾਂਦਾ ਹੈ, ਜੋ ਮਨੁੱਖ ਆਪਣੇ ਆਤਮ ਦੀ ਮੰਨਣ ਲੱਗ ਪੈਂਦਾ ਹੈ, ਉਹ ਮਨੁੱਖ ਜਾਂ guru ਕਦੇ ਸੰਸਕਾਰ ਨਹੀਂ ਦਿੰਦਾ। guru ਤਾਂ ਆਪਣੇ ਸਿੱਖਣ ਵਾਲੇ ਨੂੰ, ਆਪਣੇ ਸਿੱਖ ਨੂੰ, ਆਪਣੇ ਸਿੱਖ ਦੇ ਅੰਦਰ ਵਿਚਾਰ ਕਰਨ ਦਾ ਮਾਦਾ ਪੈਦਾ ਕਰਦਾ ਹੈ। guru ਕੇਵਲ ਸਿੱਖ ਦੀ ਹੋਸ਼ ਨੂੰ ਜਗਾਉਂਦਾ ਹੈ। guru ਆਪਣੇ ਸਿੱਖ ਦੇ, ਆਪਣੇ ਬੱਚੇ ਦੇ ਅੰਦਰ ਵਿਚਾਰ ਪੈਦਾ ਕਰਨ ਦਾ ਮਾਦਾ ਪੈਦਾ ਕਰਦਾ ਹੈ, ਖੁਦ ਵਿਚਾਰ ਕਰਨ ਦਾ ਮਾਦਾ ਪੈਦਾ ਕਰਦਾ ਹੈ। ਕਿਸੇ ਸਿੱਖ ਦੇ ਅੰਦਰ, ਕਿਸੇ ਬੱਚੇ ਦੇ ਅੰਦਰ ਆਪਣੀ ਵਿਚਾਰ ਨਾਲ, ਆਪਣੀ ਖੁਦ ਦੀ ਵਿਚਾਰ ਨਾਲ ਪੈਦਾ ਹੋਏ ਗੁਣ ਉਸ ਸਿੱਖ ਦੇ, ਉਸ ਬੱਚੇ ਦਾ ਅਨੁਭਵ ਬਣਦੇ ਹਨ, ਉਸ ਬੱਚੇ ਦਾ ਸੁਭਾਅ ਬਣ ਜਾਂਦੇ ਹਨ, ਉਸ ਬੱਚੇ ਦੀ ਜ਼ਿੰਦਗੀ ਬਣ ਜਾਂਦੇ ਹਨ। ਲੇਕਿਨ ਸੰਸਕਾਰ ਨਾਲ ਪੈਦਾ ਹੋਏ ਗੁਣ ਬੱਚੇ ਦੇ ਮਨ ਤੱਕ ਹੀ ਸੀਮਤ ਰਹਿ ਜਾਂਦੇ ਹਨ। ਸੰਸਕਾਰ ਨਾਲ ਪੈਦਾ ਹੋਏ ਚੰਗੇ ਗੁਣਾਂ ਵਾਲਾ ਬੱਚਾ ਬੇਸ਼ੱਕ ਧਾਰਮਿਕ ਭੇਸ ਵੀ ਪਾ ਲੈਂਦਾ ਹੈ, ਉਸ ਬੱਚੇ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਧਾਰਮਿਕ ਭੇਸ ਕਰਨ ਨਾਲ ਸਮਾਜ ਵਿੱਚ ਇੱਜ਼ਤ ਵੱਧਦੀ ਹੈ, ਪਰ ਉਸ ਸੰਸਕਾਰਾਂ ਵਾਲੇ ਬੱਚੇ ਨੂੰ ਧਰਮ ਦੀ ਜਾਣਕਾਰੀ ਨਹੀਂ ਹੋਵੇਗੀ, ਕਿਉਂਕਿ ਧਰਮ ਦੀ ਜਾਣਕਾਰੀ ਆਪਣੇ ਅਨੁਭਵ ਵਿੱਚੋਂ ਮਿਲਦੀ ਹੈ, ਆਪਣੇ ਸੁਭਾਅ ਵਿੱਚੋਂ ਮਿਲਦੀ ਹੈ। ਜਿਸ ਬੱਚੇ ਦੇ ਅੰਦਰ ਆਪਣੇ ਵਿਚਾਰ ਨਾਲ ਗੁਣ ਪੈਦਾ ਹੁੰਦੇ ਹਨ, ਉਹ ਬੱਚਾ ਰੱਬੀ ਗੁਣਾਂ ਵਾਲਾ ਧਰਮੀ ਹੋਵੇਗਾ। ਗੁਰਬਾਣੀ ਕਹਿੰਦੀ ਹੈ, ਜੋ ਮਨੁੱਖ ਆਪ ਪੂਰਨ ਹੋ ਗਿਆ ਹੈ, ਜਿਸ ਦੇ ਮਨ ਦਾ ਧਰਮ ਵਿੱਚ ਮੰਨਣ ਹੋ ਗਿਆ ਹੈ, ਜਿਸ ਮਨੁੱਖ ਦਾ ਆਪਣਾ ਸੁਧਾਰ ਹੋ ਗਿਆ ਹੈ, ਉਹ ਮਨੁੱਖ ਹੀ ਆਪਣੇ ਪਰਿਵਾਰ ਨੂੰ ਪੂਰਾ ਸੁਧਾਰ ਸਕਦਾ ਹੈ। ਉਹ ਮਨੁੱਖ ਹੀ ਆਪਣੇ ਪਰਿਵਾਰ ਨੂੰ ਪੂਰਾ ਸੁੱਧ ਕਰ ਸਕਦਾ ਹੈ। ਮੰਨੈ ਪਰਵਾਰੈ ਸਾਧਾਰੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।